ਬੱਚਿਆਂ ਦਾ ਖਾਣ ਪੀਣ ਅਤੇ ਆਦਤਾਂ ਕਿਹੋ ਜਿਹੀਆਂ ਹੋਣ, ਇਸ ਸੰਬੰਧੀ ਲਗਾਤਾਰ ਗੱਲ ਚੱਲਦੀ ਰਹਿੰਦੀ ਹੈ। ਪਰ ਇਸ ਵੇਲੇ ਜੇਕਰ ਆਪਾਂ ਇਸ ਸੰਬੰਧੀ ਹੋ ਰਹੀ ਤਾਜ਼ਾ ਗੱਲਬਾਤ ਬਾਰੇ ਜਾਣੀਏ ਤਾਂ ਸਕੂਲੀ ਬੱਚਿਆਂ ਵੱਲੋਂ ਐਨਰਜੀ ਡਰਿੰਕਸ ਦੀ ਵਰਤੋਂ ਕਾਫੀ ਸੁਰਖੀਆਂ ਵਿੱਚ ਹੈ। ਖਾਸ ਕਰ ਸਾਡੇ ਪੰਜਾਬ ਸੂਬੇ ਅੰਦਰ ਪਿਛਲੇ ਕੁਝ ਸਾਲਾਂ ਤੋਂ ਛੋਟੇ ਬੱਚਿਆਂ ਵੱਲੋਂ ਐਨਰਜੀ ਡਰਿੰਕਸ ਦੀ ਵਰਤੋਂ ਕਰਨ ਦਾ ਰੁਝਾਨ ਜੋ ਤੇਜ਼ੀ ਨਾਲ ਵਧਿਆ, ਹੁਣ ਇੱਕ ਵੱਡੇ ਪੱਧਰ ਉੱਤੇ ਸੁਰਖੀਆਂ ਵਿੱਚ ਆ ਰਿਹਾ ਹੈ, ਕਿਉਂਕਿ ਸੂਬਾ ਸਰਕਾਰ ਵੱਲੋਂ ਤਿਆਰੀ ਹੋ ਰਹੀ ਹੈ ਸਕੂਲਾਂ ਅਤੇ ਉਹਨਾਂ ਦੇ ਨੇੜਲੇ ਇਲਾਕਿਆਂ ਵਿੱਚ ਐਨਰਜੀ ਡਰਿੰਕਸ ਦੀ ਵਿਕਰੀ ਉੱਤੇ ਮੁਕੰਮਲ ਪਾਬੰਦੀ ਲਾਉਣ ਦੀ ਅਤੇ ਇਸ ਸੰਬੰਧੀ ਕਈ ਹੋਰ ਸੂਬਿਆਂ ਤੋਂ ਪਾਬੰਦੀ ਦੀਆਂ ਸੂਚਨਾਵਾਂ ਪਹਿਲਾਂ ਹੀ ਸਾਹਮਣੇ ਆ ਚੁੱਕੀਆਂ ਨੇ ਅਤੇ ਹੁਣ ਪੰਜਾਬ ਵਿੱਚ ਵੀ ਇਹੀ ਕਦਮ ਚੁੱਕੇ ਜਾਣ ਦੀ ਤਿਆਰੀ ਹੋ ਰਹੀ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਐਨਰਜੀ ਡਰਿੰਕਸ ਦੇ ਇਸ ਰੁਝਾਨ ਉੱਤੇ ਅਤੇ ਕਿਵੇਂ ਇਹ ਸਿਹਤ 'ਤੇ ਮਾੜਾ ਪ੍ਰਭਾਵ ਪਾਉਂਦੀਆਂ ਨੇ। ਦੁਨੀਆ ਪੱਧਰ ਉੱਤੇ ਜੇਕਰ ਗੱਲ ਕਰੀਏ ਤਾਂ ਮਨੁੱਖੀ ਸਿਹਤ ਉੱਤੇ ਐਨਰਜੀ ਡਰਿੰਕਸ ਦੇ ਪ੍ਰਭਾਵ ਸੰਬੰਧੀ ਕਈ ਤਰ੍ਹਾਂ ਦੇ ਸਰਵੇਖਣ ਹੋ ਚੁੱਕੇ ਨੇ। ਸਾਡੇ ਦੇਸ਼ ਵਿੱਚ ਵੀ ਇਸ ਸੰਬੰਧੀ ਲਗਾਤਾਰ ਗੱਲ ਹੁੰਦੀ ਰਹੀ ਹੈ। ਮਹਾਰਾਸ਼ਟਰਾ ਸੂਬੇ ਦੀ ਸਰਕਾਰ ਨੇ ਪਿਛਲੇ ਸਾਲ ਐਨਰਜੀ ਡਰਿੰਕਸ ਉੱਤੇ ਪਾਬੰਦੀ ਦਾ ਫੈਸਲਾ ਕਰ ਲਿਆ ਸੀ ਅਤੇ ਹੁਣ ਪੰਜਾਬ ਸਰਕਾਰ ਵੀ ਇਸ ਬੰਨੇ ਕਦਮ ਚੁੱਕ ਰਹੀ ਹੈ। ਕੌਮਾਂਤਰੀ ਬਾਜ਼ਾਰ ਵਿੱਚ ਐਨਰਜੀ ਡਰਿੰਕ ਸੌ ਰੁਪਏ ਤੱਕ ਉਪਲਬਧ ਹੈ, ਜਦ ਕਿ ਪੰਜਾਬ ਦੀ ਸਥਾਨਕ ਮਾਰਕੀਟ ਵਿੱਚ ਚਾਲੀ ਤੋਂ ਸੱਠ ਰੁਪਏ ਵਿੱਚ ਇਹ ਮਿਲ ਜਾਂਦੀ ਹੈ। ਪੰਜਾਬ ਵਿੱਚ ਰੋਜ਼ਾਨਾ ਔਸਤਨ ਪੈਂਤੀ ਕਰੋੜ ਰੁਪਏ ਡਰਿੰਕਸ, ਜੂਸ ਅਤੇ ਪੀਣ ਵਾਲੇ ਪਾਣੀ ਉੱਤੇ ਖਰਚੇ ਜਾਂਦੇ ਨੇ, ਜਿਸ ਵਿੱਚ ਇੱਕ ਛੋਟਾ ਹਿੱਸਾ ਐਨਰਜੀ ਡਰਿੰਕਸ ਦਾ ਵੀ ਹੁੰਦਾ ਹੈ। ਸਾਲ ਵੀਹ ਸੌ ਤੇਈ ਚੌਵੀ ਵਿੱਚ ਪੰਜਾਬ ਅੰਦਰ ਬਾਰਾਂ ਹਜ਼ਾਰ ਛੇ ਸੌ ਅੱਸੀ ਕਰੋੜ ਦੇ ਡਰਿੰਕਸ, ਜੂਸ ਅਤੇ ਪੀਣ ਵਾਲਾ ਪਾਣੀ ਵਿਕ ਚੁੱਕਾ ਹੈ। ਇਸ ਖੇਤਰ ਦੇ ਮਾਹਿਰਾਂ ਮੁਤਾਬਕ ਐਨਰਜੀ ਡਰਿੰਕਸ ਦੀ ਮਸ਼ਹੂਰੀ, ਜਿਸ ਵਿੱਚ ਇਹ ਵਿਖਾਇਆ ਜਾਂਦਾ ਹੈ ਕਿ ਥੋੜ੍ਹੇ ਸਮੇਂ ਵਿੱਚ ਸਰੀਰ ਨੂੰ ਤਰੋ ਤਾਜ਼ਾ ਕਰਨ ਅਤੇ ਐਨਰਜੀ ਦੇਣ, ਯਾਨੀ ਕਿ ਊਰਜਾ ਦੇਣ ਦਾ ਕੰਮ ਕਰਦੇ ਨੇ ਇਹ ਸਾਰੇ ਐਨਰਜੀ ਡਰਿੰਕਸ ਅਤੇ ਇਹਨਾਂ ਤੋਂ ਨਵੀਂ ਪੀੜ੍ਹੀ ਕਾਫੀ ਪ੍ਰਭਾਵਿਤ ਹੁੰਦੀ ਹੈ, ਜਿਸ ਕਰਕੇ ਪੰਜਾਬ ਵਿੱਚ ਇਸ ਦੀ ਖਪਤ ਵੀ ਲਗਾਤਾਰ ਵਧਣ ਲੱਗੀ ਹੈ। ਖਾਸ ਕਰ ਨੌਜਵਾਨ ਵਰਗ, ਬੱਚੇ ਅਤੇ ਸਕੂਲ ਪੜ੍ਹਦੇ ਬੱਚੇ ਵੀ ਇਸ ਵੱਲ ਤੇਜ਼ੀ ਨਾਲ ਆਕਰਸ਼ਿਤ ਹੋਏ ਨੇ।
ਵਿਸ਼ਵ ਸਿਹਤ ਸੰਗਠਨ ਯਾਨੀ ਕਿ ਡਬਲਿਊ ਐਚ ਓ ਦੀ ਨਵੀਂ ਨੀਤੀ ਮੁਤਾਬਕ ਨੌਜਵਾਨ ਖੰਡ ਮਿੱਠੇ ਪੀਣ ਵਾਲੇ ਪਦਾਰਥਾਂ ਦੇ ਮੁੱਖ ਖਪਤਕਾਰਾਂ ਵਿੱਚੋਂ ਇੱਕ ਬਣ ਰਹੇ ਨੇ, ਜਿਨ੍ਹਾਂ ਕਰਕੇ ਬਚਪਨ ਵਿੱਚ ਹੀ ਵੱਧ ਭਾਰ ਅਤੇ ਮੋਟਾਪੇ ਵਰਗੀਆਂ ਸਮੱਸਿਆਵਾਂ ਵੀ ਆਉਣ ਲੱਗ ਪਈਆਂ ਨੇ। ਐਨਰਜੀ ਡਰਿੰਕਸ ਬਾਰੇ ਇਹ ਵੀ ਖੁਲਾਸੇ ਹੋ ਚੁੱਕੇ ਨੇ ਕਿ ਇਸ ਨਾਲ ਤਣਾਅ, ਚਿੰਤਾ ਅਤੇ ਜ਼ੋਖਮ ਭਰੇ ਵਿਚਾਰਾਂ ਦਾ ਖਤਰਾ ਵੀ ਬਣਿਆ ਰਹਿੰਦਾ ਹੈ। ਇਹਨਾਂ ਪਦਾਰਥਾਂ ਵਿੱਚ ਅਕਸਰ ਕੈਫੀਨ ਅਤੇ ਮਿੱਠੇ ਦੀ ਮਾਤਰਾ ਉੱਚ ਪੱਧਰ ਦੀ ਹੁੰਦੀ ਹੈ ਅਤੇ ਇਹਨਾਂ ਨੂੰ ਊਰਜਾ ਵਧਾਉਣ ਦੇ ਨਾਂ ਉੱਤੇ ਯਾਨੀ ਕਿ ਐਨਰਜੀ ਡਰਿੰਕ ਵਜੋਂ ਵੇਚਿਆ ਜਾਂਦਾ ਹੈ। ਇੱਕ ਹੋਰ ਧਿਆਨ ਦੇਣ ਵਾਲੀ ਗੱਲ ਇਹ ਵੀ ਹੈ ਕਿ ਸ਼ਰਾਬ ਅਤੇ ਹੋਰ ਨੁਕਸਾਨਦਾਇਕ ਚੀਜ਼ਾਂ ਦੀ ਪੈਕਿੰਗ ਵਾਂਗ ਐਨਰਜੀ ਡਰਿੰਕਸ ਉੱਤੇ ਵੀ ਅਕਸਰ ਇਹ ਲਿਖਿਆ ਹੁੰਦਾ ਹੈ ਕਿ ਇਹ ਬੱਚਿਆਂ ਲਈ ਨਹੀਂ, ਪਰ ਇਸ ਦੇ ਬਾਵਜੂਦ ਇਹ ਦੁਕਾਨਾਂ ਉੱਤੇ ਆਸਾਨੀ ਨਾਲ ਮਿਲ ਜਾਂਦੀਆਂ ਨੇ ਅਤੇ ਬੱਚੇ ਇਹਨਾਂ ਦੀ ਵਰਤੋਂ ਵੀ ਕਰਦੇ ਨੇ। ਐਨਰਜੀ ਡਰਿੰਕਸ ਨੂੰ ਸਰੀਰਕ ਅਤੇ ਮਾਨਸਿਕ ਹੁਲਾਰਾ ਦੇਣ ਵਾਲੇ ਅਤੇ ਮਿਆਰੀ ਸੌਫਟ ਡਰਿੰਕਸ ਨਾਲੋਂ ਵਧੇਰੇ ਊਰਜਾ ਪ੍ਰਦਾਨ ਕਰਨ ਵਾਲੇ ਇੱਕ ਸਾਧਨ ਵਜੋਂ ਪ੍ਰਚਾਰਿਆ ਜਾਂਦਾ ਰਿਹਾ ਹੈ। ਪਰ ਸਿਹਤ ਮਾਹਿਰ ਸਮੇਂ-ਸਮੇਂ ਉੱਪਰ ਇਹ ਸਪਸ਼ਟ ਕਰਦੇ ਰਹੇ ਨੇ ਕਿ ਐਨਰਜੀ ਡਰਿੰਕਸ ਬੱਚਿਆਂ ਅਤੇ ਨੌਜਵਾਨਾਂ ਦੀ ਮਾਨਸਿਕ ਅਤੇ ਸਰੀਰਕ ਸਿਹਤ ਦੇ ਨਾਲ-ਨਾਲ ਉਹਨਾਂ ਦੇ ਵਤੀਰੇ ਅਤੇ ਸਿੱਖਿਆ ਲਈ ਵੀ ਨੁਕਸਾਨਦੇਹ ਸਾਬਤ ਹੁੰਦੇ ਨੇ। ਇਸ ਦਰਮਿਆਨ ਦੁਨੀਆ ਦੇ ਕਈ ਦੇਸ਼ਾਂ ਨੇ ਬੱਚਿਆਂ ਨੂੰ ਐਨਰਜੀ ਡਰਿੰਕਸ ਦੀ ਵਰਤੋਂ ਕਰਨ ਤੋਂ ਪਹਿਲਾਂ ਹੀ ਰੋਕਿਆ ਹੋਇਆ ਹੈ, ਜਿਵੇਂ ਕਿ ਯੂਰਪੀ ਦੇਸ਼ ਲਾਤਵੀਆ ਅਤੇ ਲਿਥੁਆਨੀਆ ਨੇ ਪਹਿਲਾਂ ਹੀ ਬੱਚਿਆਂ ਨੂੰ ਐਨਰਜੀ ਡਰਿੰਕਸ ਦੀ ਵਿਕਰੀ ਤੋਂ ਵਰਜਿਆ ਹੋਇਆ ਹੈ। ਅਤੇ ਇਸ ਤਰ੍ਹਾਂ ਹੁਣ ਦੁਨੀਆ ਪੱਧਰ ਉੱਪਰ ਇਸ ਗੱਲ ਦੀ ਚਰਚਾ ਚੱਲਣੀ ਸ਼ੁਰੂ ਹੋ ਗਈ ਹੈ ਕਿ ਐਨਰਜੀ ਡਰਿੰਕਸ ਦੀ ਵਿਕਰੀ ਉੱਤੇ ਪਾਬੰਦੀ ਲੱਗਣ ਦੀ ਅਤੇ ਨਾਲ ਹੀ ਕਿ ਇਸ ਕਦਮ ਨਾਲ ਕਿੰਨਾ ਫਰਕ ਪੈਂਦਾ ਹੈ।